ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਇਸ ਸਮੇਂ ਅਸੀਂ Nawanshahr ਸਿਵਲ ਹਸਪੀਟਲ ਵਿਖੇ ਮੌਜੂਦ ਔਰ ਐਮਰਜੈਂਸੀ ਬਲਾਕ ਦੇ ਬਾਹਰ ਖੜੇ ਹਾਂ। ਆਪ ਸਭ ਨੂੰ ਜਿਵੇਂ ਪਤਾ ਹੈ ਕਿ ਅੱਜ ਸਵੇਰ ਤੋਂ ਅਸੀਂ ਚੰਡੀਗੜ੍ਹ ਵਿਖੇ ਡਟੇ ਹੋਏ ਸੀ, ਲੇਕਿਨ ਜਿੱਦਾਂ ਹੀ ਅਸੀਂ Nawanshahr ਵਾਪਸ ਆ ਰਹੇ ਸੀ ਤਾਂ ਪਤਾ ਲੱਗਿਆ ਕਿ ਇੱਥੇ ਵੀ ਇੱਕ ਬ੍ਰੇਕਿੰਗ news ਹੈ। ਪਰ ਉਸ ਦੇ ਨਾਲ ਦੀ ਨਾਲ ਸਵਾਲ ਵੀ ਖੜੇ ਹੁੰਦੇ ਆ, ਕਿਉਂਕਿ ਆਏ ਦਿਨ ਪੰਜਾਬ ਦੇ ਕੀ ਸੱਚੀਓ ਹਾਲਾਤ ਵਿਗੜਦੇ ਜਾ ਰਹੇ। ਇਹ ਗੱਲ ਮੈਂ ਕਿਉਂ ਆਖ ਰਿਹਾ? ਕਿਉਂਕਿ ਸਾਡੇ ਧਿਆਨ 'ਚ ਇਹ ਗੱਲ ਆਈ ਹੈ ਕਿ ਖਾਨ ਖਾਨਾ ਪਿੰਡ ਜਿਹੜਾ ਹੈ ਬੰਗਿਆਂ ਦੇ ਲਾਗੇ, ਉੱਥੇ ਗੋਲੀ ਚੱਲੀ ਹੈ। ਹੁਣ ਬਹੁਤੇ ਲੋਕ ਇਹ ਦੱਸਦੇ ਆ, ਜਿਹੜੇ ਸਾਡੇ ਸੂਤਰ, ਔਰ ਸੂਤਰਾਂ ਦਾ ਕੋਈ ਨਾਮ ਨਹੀਂ ਹੁੰਦਾ, ਤਾਂ ਇਹ ਪਤਾ ਲੱਗਦਾ ਹੈ ਕਿ ਸ਼ਾਇਦ ਮੁੱਠਭੇੜ ਹੋਈ ਹੈ। ਹੁਣ ਜਾਂ ਇੱਕ ਗੱਲ ਇਹ ਵੀ ਸਾਹਮਣੇ ਆ ਰਹੀ ਹੈ ਕਿ ਸ਼ਾਇਦ ਕੋਈ ਕਿਸੇ ਬਾਰੇ ਰੈਕੀ ਕਰ ਰਿਹਾ ਸੀ ਜਾਂ ਕੋਈ ਪਲਾਨ ਕਰ ਰਿਹਾ ਸੀਗਾ, ਕੋਈ ਕਨਸਪੀਰੇਸੀ ਕ੍ਰੀਏਟ ਕੀਤੀ ਜਾ ਰਹੀ ਸੀਗੀ। ਤੇ ਬਹੁਤ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ, ਲੇਕਿਨ ਪੁਸ਼ਟੀ ਕੋਈ ਵੀ ਨਹੀਂ ਹੈਗੀ। ਜਦੋਂ encounter ਦੀ ਗੱਲ ਕਰਦੇ ਆ ਤਾਂ ਅੱਜ ਕੱਲ੍ਹ ਲੋਕ ਇਹ ਸਵਾਲ ਵੀ ਪੁੱਛਣ ਲੱਗ ਪਏ ਆ, ਕਹਿੰਦੇ ਕਿ ਇਹ ਕੋਈ ਸਰਕਾਰ ਦੀ ਨੀਤੀ ਹੈ, ਕ੍ਰਾਈਮ ਵੱਧ ਗਿਆ ਹੈ ਜਾਂ ਕ੍ਰਾਈਮ ਨੂੰ ਕੰਟਰੋਲ ਕੀਤਾ ਜਾ ਰਿਹਾ, ਜਿਹੜਾ ਲਗਾਤਾਰ ਐਨਕਾਊਂਟਰਸ ਹੋ ਰਹੇ। ਤਾਂ ਲੋਕ ਇਹਦੇ ਵਿੱਚ ਵੀ ਹੁਣ ਪਾਰਦਰਸ਼ਤਾ ਚਾਹੁੰਦੇ ਆ, ਕਿਉਂਕਿ ਜਦੋਂ ਬਾਰ-ਬਾਰ encounter ਦੀ ਗੱਲ ਲੋਕਾਂ ਦੇ ਸਾਹਮਣੇ ਆਉਂਦੀ ਹੈ ਜਾਂ ਅਸੀਂ ਵੀ ਖਬਰਾਂ ਪੇਸ਼ ਕਰਦੇ ਆ, ਤਾਂ ਕਿਤੇ ਨਾ ਕਿਤੇ ਡਰ ਅਤੇ ਸਹਿਮ ਦਾ ਮਾਹੌਲ ਬਣਦਾ ਹੈ ਔਰ ਲੋਕ ਪਰੇਸ਼ਾਨ ਹੁੰਦੇ ਆ ਕਿ ਯਾਰ ਆਏ ਦਿਨ ਗੋਲੀਆਂ। ਅੱਛਾ ਸਾਥੀਓ, ਇੱਕ ਗੱਲ ਇਹ ਵੀ ਹੈ ਕਿ ਜੇ ਮਾੜਾ ਅਨਸਰ ਗੋਲੀਆਂ ਚਲਾਵੇ ਤਾਂ ਲੋਕ ਸਿਰਫ ਡਰਦੇ ਆ, ਕੋਈ ਸਵਾਲ ਨਹੀਂ ਕਰਦੇ। ਪਰ ਜੇ ਇਨਸਾਫ ਕਰਨ ਵਾਲੇ, ਜੇ ਪ੍ਰਸ਼ਾਸਨ ਦਾ ਹੱਥ ਟ੍ਰਿਗਰ ਤੇ ਜਾਂਦਾ ਹੈ, ਫਿਰ ਲੋਕ ਬਹੁਤ ਸਾਰੇ ਸਵਾਲ ਪੁੱਛਣ ਲੱਗ ਪੈਂਦੇ ਆ। ਤਾਂ ਆਪਾਂ ਹੁਣ ਅੱਜ ਦੇ ਵਿਸ਼ੇ ਤੇ ਆਉਂਦੇ ਆ। ਆ ਹਸਪੀਟਲ ਦੇ ਮੇਨ ਜਿਹੜਾ ਗੇਟ ਹੈ ਉਸ ਦੇ ਬਾਹਰ ਖੜੇ, ਜਿਹੜਾ ਐਮਰਜੈਂਸੀ ਬਲਾਕ ਹੈ ਉਸ ਦੇ ਬਾਹਰ ਖੜੇ ਆ। ਇੱਥੇ ਬਲੱਡ ਨਜ਼ਰ ਆ ਰਿਹਾ ਕਾਫੀ ਸਾਰਾ ਔਰ ਦੱਸਿਆ ਜਾ ਰਿਹਾ ਕਿ ਸ਼ਾਇਦ ਜਿਨ੍ਹਾਂ ਤੇ ਗੋਲੀਆਂ ਲੱਗੀਆਂ ਉਹਨਾਂ ਨੂੰ ਜਦੋਂ ਲਿਆਂਦਾ ਗਿਆ ਤੇ ਉਹਨਾਂ ਦਾ ਬਲੱਡ ਡੁੱਲਿਆ। ਮਾਈਨਰ ਓਟੀ ਦੇ ਅੰਦਰ ਦੋ ਸ਼ਖਸ ਲੰਮੇ ਪਏ ਹੋਏ ਆ, ਇੱਕ ਦੇ ਦੋ ਨੀ ਦੋ ਗੋਡੇ ਜਿਨ੍ਹਾਂ ਦੇ ਪੱਟੀ ਲੱਗੀ ਹੋਈ ਹੈ, ਬੈਂਡੇਜ ਕੀਤੀ ਹੈ, ਤੇ ਇੱਕ ਦੀ ਇੱਕ ਨਹੀਂ ਇੱਕ ਗੋਡੇ ਤੇ ਬੈਂਡੇਜ ਲੱਗੀ ਹੋਈ ਹੈ। ਇਲਾਜ ਅਧੀਨ ਨੇ ਦੋ ਜਾਣੇ ਔਰ ਦੱਸਿਆ ਜਾ ਰਿਹਾ ਸੀ, ਫਿਰ ਤੋਂ ਕਹਿ ਰਹੇ ਆ ਕਿ ਪੁਸ਼ਟੀ ਕੋਈ ਵੀ ਨਹੀਂ, ਪੁਸ਼ਟੀ ਕਿਸੇ ਵੀ ਗੱਲ ਦੀ ਨਹੀਂ। ਤਾਂ ਦੱਸਿਆ ਜਾ ਰਿਹਾ ਕਿ ਖਾਨ ਖਾਨਾ ਬੰਗਿਆਂ ਦੇ ਖਾਨ ਖਾਨਾ ਪਿੰਡ ਵਿਖੇ ਪੁਲਿਸ ਵੱਲੋਂ ਦੋ ਵਿਅਕਤੀਆਂ ਦਾ encounter ਕੀਤਾ ਜਾਂਦਾ ਹੈ ਔਰ ਪੁਲਿਸ ਵੱਲੋਂ ਹੀ ਫਿਰ ਉਹਨਾਂ ਨੂੰ ਇੱਥੇ ਲਿਆਇਆ ਵੀ ਜਾਂਦਾ ਹੈ ਔਰ ਉਹਨਾਂ ਦਾ ਹੁਣ ਇਲਾਜ ਚੱਲ ਰਿਹਾ। ਤਾਂ ਬਾਕੀ ਜਿਹੜੀ ਵਿਸ਼ੇਸ਼ ਜਾਣਕਾਰੀ ਹੈ, ਡੂੰਘਾਈ 'ਚ ਜਾਣਕਾਰੀ ਹੈ, ਜਦ ਸੀਨੀਅਰ ਅਫੀਸ਼ੀਅਲਸ ਆਉਣਗੇ ਉਹ ਦੱਸਣਗੇ। ਲੇਕਿਨ ਲੋਕ ਬਾਰ-ਬਾਰ ਇਹ ਸਵਾਲ ਕਰਦੇ ਆ ਤੇ ਜਾਣਨਾ ਚਾਹੁੰਦੇ ਆ ਕਿ ਇਹ ਸਰਕਾਰ ਦੀ ਨੀਤੀ ਹੈ, ਕਿਉਂਕਿ ਸਰਕਾਰ ਤਾਂ ਸਟੇਜਾਂ ਤੋਂ ਕਹਿੰਦੀ ਨਜ਼ਰ ਆਉਂਦੀ ਹੈ ਕਿ ਮਾੜੇ ਅਨਸਰ ਇਲਾਕਾ ਛੱਡ ਕੇ ਭੱਜ ਜਾਓ। ਫਿਰ ਉੱਥੇ ਲੋਕ ਵੀ ਇਹ ਸਵਾਲ ਪੁੱਛਦੇ ਆ ਕਿ ਭਾਈ ਪੰਜਾਬ ਚੋਂ ਭੱਜ ਜਾਓ, ਦੇਸ਼ ਦੇ ਕਿਸੇ ਹੋਰ ਕੋਨੇ ਚ ਆਉਂਗੇ, ਕਿ ਉੱਥੇ ਉਹ ਲੋਕ ਘੁਸਪੈਠ ਨਹੀਂ ਕਰਨਗੇ, ਕਿ ਉੱਥੇ ਉਹ ਲੋਕ ਜੇ ਚਿੱਟਾ ਵੇਚਦੇ ਚਿੱਟਾ ਨਹੀਂ ਵੇਚਣਗੇ, ਕਿ ਉੱਥੇ ਉਹ ਲੋਕ ਜੇ ਗੈਂਗਸਟਰਵਾਦ ਫੈਲਾਉਂਦੇ ਆ ਉੱਥੇ ਨਹੀਂ ਫੈਲਾਉਣਗੇ? ਕੀ ਸਰਕਾਰ ਦੀ ਨੀਤੀ ਹੈ ਜਿਹੜੇ ਲਗਾਤਾਰ encounter ਹੋ ਰਹੇ ਆ? ਕੀ ਕ੍ਰਾਈਮ ਵੱਧ ਗਿਆ, ਉਹਨੂੰ ਕੰਟਰੋਲ ਕਰਨ ਦੀ ਨੀਤੀ ਹੈ? ਬਹੁਤ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ, ਬਹੁਤ ਤਰ੍ਹਾਂ ਤਰ੍ਹਾਂ ਦੇ ਸਵਾਲ ਲੋਕਾਂ ਦੇ ਮਨ ਵਿੱਚ ਆ ਰਹੇ ਆ। ਇਹ ਅਸੀਂ ਤੁਹਾਡੇ ਨਾਲ ਸਾਂਝੇ ਕਰਨ। ਦਿਖਾ ਦਿਓ ਇੱਕ ਵਾਰੀ ਫਿਰ ਤੋਂ, ਐਮਰਜੈਂਸੀ ਬਲਾਕ ਦੇ ਬਾਹਰ ਖੜੇ ਆਪਾਂ ਤੇ ਸੀਨੀਅਰ ਜਰਨਲਿਸਟ ਅਮਿਤ ਸ਼ਰਮਾ ਜੀ ਇੱਥੇ ਮੌਜੂਦ ਨੇ, ਨਾਲ ਟਰੁੱਥ ਟੇਕਰ ਤੋਂ ਦਵਿੰਦਰ ਭਾਜੀ ਵੀ ਇੱਥੇ ਹੀ ਆ। ਸ਼ਰਮਾ ਸਾਹਿਬ, ਇਹ ਜਿਹੜੇ ਲਗਾਤਾਰ ਐਨਕਾਊਂਟਰਸ ਹੋ ਰਹੇ ਆ, ਕਿਤੇ ਨਾ ਕਿਤੇ ਲੋਕਾਂ ਦੇ ਮਨ 'ਚ ਸਵਾਲ ਫਿਰ ਖੜਾ ਹੋ ਜਾਂਦਾ ਕਿ ਲਗਾਤਾਰਤਾ ਨਾਲ encounter ਹੋ ਰਿਹਾ, ਕੀ ਨੀਤੀ ਹੈ ਜਾਂ ਕ੍ਰਾਈਮ ਵੱਧ ਗਿਆ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਨਹੀਂ ਦੇਖੋ, ਅਹ ਪੁਲਿਸ ਕੋ ਦੇ ਵਿੱਚ ਕੋਲ ਕਈ ਤਰੀਕੇ ਹੁੰਦੇ ਆ ਕ੍ਰਿਮੀਨਲਸ ਨੂੰ ਟੈਕਲ ਕਰਨ ਲਈ।
ਜੀ
ਕਿਤੇ ਪਿਆਰ ਨਾਲ ਵੀ ਕਰਨਾ ਪੈਂਦਾ, ਕਿਤੇ ਫੇਰ ਹਥਿਆਰ ਨਾਲ ਵੀ ਕਰਨਾ ਪੈਂਦਾ।
ਜੀ
ਤੇ ਜਿਸ ਤਰ੍ਹਾਂ ਦਾ ਕ੍ਰਿਮੀਨਲ ਹੁੰਦਾ, ਉਸ ਤਰ੍ਹਾਂ ਦਾ ਪੁਲਿਸ ਆਪਣਾ ਟੈਕਟਿਕ ਵਰਤਦੀ ਹੈ।
ਢੰਗ ਤਰੀਕਾ। ਜੀ ਜੀ
ਤੇ ਆ ਤੁਸੀਂ ਦੇਖ ਲਿਆ ਹਾਲੇ, ਪਰ ਮੈਂ ਇਸ ਗੱਲ ਤੋਂ ਹੈਰਾਨ ਵੀ ਇਹ ਦੋ ਬੰਦੇ ਲਿਆਏ ਆ, ਤੁਸੀਂ ਦੇਖ ਹੀ ਲਏ ਹੋਣੇ ਅੰਦਰ। ਮੈਂ ਵੀ ਜਾ ਕੇ ਦੇਖ ਕੇ ਆਇਆ ਵੀ ਇੱਕ ਦੇ ਚਲੋ ਹਸਪੀਟਲ ਆ, ਕਿਉਂਕਿ ਇਸ ਕਰਕੇ ਅਸੀਂ ਅੰਦਰ ਜਾ ਕੇ ਵਿਜ਼ੂਅਲਸ ਨਹੀਂ ਕੀਤੀਆਂ ਜਾਂ ਨਹੀਂ ਦੇਖਿਆ।
ਜੀ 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 ਜੀ
ਤੇ ਇੱਕ ਦੇ ਦੋ ਲੱਤਾਂ ਤੇ ਲੱਗੀ ਔਰ ਇੱਕ ਦੇ ਇੱਕ। ਪਰ ਇੱਥੇ ਇੱਕ ਗੱਲ ਹੈ, ਹਾਂ ਲੱਤਾਂ ਦੇ ਤੇ ਸਿਰਫ ਐਨਜੀਓ ਲੈਵਲ ਦੇ ਆਫੀਸਰਸ ਨੇ ਇੱਥੇ, ਕੋਈ ਜੀਓ ਹਾਲੇ ਤੱਕ ਦੇਖੋ ਪੰਦਰਾਂ ਵੀਹ ਮਿੰਟ, ਅੱਧਾ ਘੰਟਾ ਮੈਨੂੰ ਵੀ ਹੋ ਗਿਆ ਇਹਨੂੰ, ਤੁਹਾਨੂੰ ਵੀ ਆਇਆ ਦਸ ਪੰਦਰਾਂ ਮਿੰਟ, ਹਾਲੇ ਤੱਕ ਕੋਈ ਜੀਓ ਲੈਵਲ ਦਾ ਆਫੀਸਰ ਨਹੀਂ ਆਇਆ ਕਿ ਜਿਹੜਾ ਕੋਈ ਚਲੋ ਇਹ ਹੁਣ ਅਹ, ਗੱਲ ਵੀ ਬਾਹਰ ਚੁ- ਜਾ ਚੁੱਕੀ ਆ ਮਤਲਬ ਮੀਡੀਆ ਰਾਹੀਂ, ਤੇ ਕੋਈ ਕਿਸੇ ਦਾ ਬਿਆਨ ਕਿਸੇ ਆਫੀਸਰ ਦਾ ਜਾਂ ਉਹਨਾਂ ਦਾ ਪ੍ਰੈਸ ਨੋਟ ਮਾੜਾ ਜਿਹਾ ਹੁੰਦਾ, ਕੋਈ ਕੋਈ ਫੜ ਲਿਆ ਚੂਰਾ ਪੋਸਤ ਆ ਜਾਂਦਾ ਆ, ਪਰ ਹਾਲੇ ਤੱਕ ਨਾ ਤਾਂ ਪੁਲਿਸ ਦਾ ਕੋਈ ਬਿਆਨ ਆਇਆ ਇਸ ਤੇ।
ਹੈ ਗੋਡੇ ਹੀ ਆ ਮੇਰੇ ਖਿਆਲ ਤਿੰਨਾਂ ਤਿੰਨੇ ਹੀ। ਨਹੀਂ ਪਹੁੰਚਿਆ।
ਚਲੋ ਉਹਨਾਂ ਦੀ ਜੇ ਉਹਨਾਂ ਦੀ ਅਚੀਵਮੈਂਟ ਵੀ ਆ ਤਾਂ ਉਹਨੂੰ ਵੀ ਦੱਸਣਾ ਚਾਹੀਦਾ ਤਾਂ ਕਿ ਲੋਕਾਂ 'ਚ ਜਾਵੇ। ਜੇ ਕੋਈ ਐਸੀ ਵੈਸੀ ਗੱਲ ਆ, ਜੇ ਇਹ ਕੋਈ ਹੋਰ ਤਰ੍ਹਾਂ ਹੋਏ ਆ ਜ਼ਖਮੀ, ਤਾਂ ਉਹ ਵੀ ਗੱਲ ਆਣੀ ਚਾਹੀਦੀ ਸਾਹਮਣੇ।
ਹੂੰ
ਪਰ ਮੇਰਾ ਖਿਆਲ ਹੈ ਕਿ ਇਨਫੋਰਮੇਸ਼ਨ ਦਾ ਫਲੋ ਜਿਹੜਾ ਆ ਉਹ ਬਣਿਆ ਰਹਿਣਾ ਚਾਹੀਦਾ।
ਜੀ, ਲੋਕਾਂ ਦੇ ਮਨ 'ਚ ਸ਼ੰਕੇ ਆ ਜਾਂਦੇ ਆ ਬੜੀ ਵਾਰ।
ਹਾਂ ਮੈਂ ਉਹ-
ਲੋਕੀ ਇਹ ਕਹਿੰਦੇ ਕਿ ਯਾਰ ਕਹਾਣੀ ਸਿਮਿਲਰ ਜਿਹੀ ਹੋ ਜਾਂਦੀ ਹਰ ਵਾਰ।
ਹਾਂ ਹਾਂ ਬਿਲਕੁਲ ਬਿਲਕੁਲ, ਉਹੀ ਮੈਂ ਕਹਿ ਰਿਹਾ, ਤਾਂ ਹੀ ਮੈਂ ਕਿਹਾ ਵੀ ਕਿਸੇ ਨਾ ਕਿਸੇ ਆਫੀਸਰ ਨੂੰ ਆ ਕੇ ਇਹ ਜਿੰਨੀ ਜਲਦੀ ਹੋਵੇ ਕਲੀਅਰ ਕਰਨਾ ਚਾਹੀਦਾ। ਮੇਰੇ ਖਿਆਲ ਸ਼ਾਇਦ ਹੁਣ ਮੇਰੀ ਗੱਲ ਹੋਈ ਸੀ ਉਹਨਾਂ ਨਾਲ, ਸ਼ਾਇਦ ਡੀਐਸਪੀ ਆ ਰਹੇ ਨੇ ਤੇ ਸ਼ਾਇਦ ਹੋ ਥੋੜੀ ਕਲੈਰਿਟੀ ਹੋਏਗੀ ਜਲਦੀ ਇਸ ਬਾਰੇ।
ਜੀ। ਅੱਛਾ, ਤੁਹਾਨੂੰ ਤੁਹਾਨੂੰ ਕੀ ਲੱਗਦਾ ਕਿ ਕ੍ਰਾਈਮ ਦਿਨੋਂ ਦਿਨ ਵੱਧ ਰਿਹਾ ਕਿ ਸਰਕਾਰ ਦੀ ਨੀਤੀ ਹੋ ਸਕਦੀ ਕਿ ਆਪਾਂ ਜਿਹੜੇ ਮਾੜੇ ਅਨਸਰ ਬਖਸ਼ਣੇ ਹੀ ਨਹੀਂ? ਕਿਉਂਕਿ ਸਰਕਾਰ ਤਾਂ ਸਟੇਜਾਂ ਤੋਂ ਕਹਿੰਦੀ ਨਜ਼ਰ ਆਉਂਦੀ ਆ ਕਿ ਪੰਜਾਬ ਛੱਡ ਕੇ, ਇਲਾਕਾ ਛੱਡ ਕੇ ਭੱਜ ਜਾਓ, ਅਸੀਂ ਬਖਸ਼ਣੇ ਨਹੀਂ। ਉਹ ਤਾਂ ਭੱਜਣ ਨੂੰ ਕਹਿੰਦੇ ਆ, ਇਧਰ ਆਉਣ ਮੁੱਠਭੇੜ ਵੀ ਹੁੰਦੀ ਆ ਜੀ।
ਨਹੀਂ, ਦੋ ਹੀ ਚੀਜ਼ਾਂ ਹੁੰਦੀਆਂ ਕਈ ਵੇਲੇ। ਦੇਖੋ, ਸਾਨੂੰ ਜਿਹੜੀਆਂ ਗੱਲਾਂ ਲੱਗਦੀਆਂ ਨਾ ਕ੍ਰਾਈਮ ਵੱਧ ਗਿਆ ਜਾਂ ਘਟਦਾ, ਕਈ ਵੇਲੇ ਕ੍ਰਾਈਮ ਦੀ ਰਜਿਸਟ੍ਰੇਸ਼ਨ ਜ਼ਿਆਦਾ ਹੋਣ ਲੱਗ ਪੈਂਦੀ ਆ ਤੇ ਪੁਲਿਸ ਵੀ ਕਈ ਵੇਲੇ ਇਦਾਂ ਵੀ ਘਟਾਉਂਦੀ ਆ ਵੀ ਇੱਕੋ ਹੀ ਚੋਰੀ ਦੇ ਵਿੱਚ ਚਾਰ ਚੋਰੀਆਂ ਪਾ ਦਿੰਦੀ ਆ ਬਈ ਜੀ ਫਲਾਨੀ ਜਗ੍ਹਾ ਇੱਕ ਹੋਰ ਵੀ ਹੋਈ ਸੀ, ਫਲਾਨੀ ਜਗ੍ਹਾ, ਉਹ ਆਪਣਾ ਘਟਾਉਣ ਲਈ।
ਹੂੰ ਜੀ,
ਇਹ ਆਫੀਸਰਸ ਤੇ ਡਿਪੈਂਡ ਕਰਦਾ ਕਿ ਉਹਨਾਂ ਨੇ ਕਿੱਦਾਂ ਦਾ ਕਰਨਾ ਹੈ।
ਗਿਣਤੀ ਅੱਗੇ ਪਿੱਛੇ।
ਗਿਣਤੀਆਂ ਮਿਣਤੀਆਂ 'ਚ ਪਏ ਰਹਿੰਦੇ ਆ। ਇੱਕ ਚੋਰੀ ਹੁੰਦੀ ਹੈ, ਫਿਰ ਚਾਰ ਚੋਰੀਆਂ ਜੀ ਉਹਨੇ ਦੱਸਿਆ ਉੱਥੇ ਵੀ ਹੋਈ ਸੀ, ਉੱਥੇ ਵੀ ਹੋਈ ਸੀ। ਇਹ ਪੁਲਿਸ ਦਾ ਢੰਗ ਆ ਪੁਲਿਸਿੰਗ ਦਾ। ਕੋਈ ਅੱਛਾ ਆਫੀਸਰ ਆਵੇ ਉਹ ਹੋਰ ਢੰਗ ਨਾਲ ਚੱਲਦਾ, ਜਿਹੜਾ ਆਫੀਸਰ ਆਪਣੇ ਢੰਗ ਨਾਲ ਚੱਲਦਾ ਰਹਿੰਦਾ।
ਇਹ ਨਵਾਂ ਢੰਗ ਹੈ ਕਿ ਮੁੱਢ ਕਦੀਮੋਂ ਹੀ ਚੱਲਦਾ ਰਿਹਾ?
ਹਾਂ, ਮਤਲਬ ਇਹ ਦੇਖ ਲਓ ਵੀ ਹੁਣ ਨਵਾਂ ਸ਼ਹਿਰ ਦੇ ਵਿੱਚ encounter ਹੋ ਗਏ ਆ ਛੇ ਸੱਤ। ਮੈਂ ਤਾਂ ਪੱਚੀ ਸਾਲ ਦਾ ਕੈਰੀਅਰ ਹੈ ਮੇਰਾ ਜਰਨਲਿਜ਼ਮ ਦਾ, ਆ ਚਾਰ ਪੰਜ ਮਹੀਨੇ ਚ ਇਹਨੇ ਦੇਖ ਲਿਆ ਮੈਂ। ਹੁਣ ਦੇਖੋ, ਹੁਣ ਆਫੀਸਰ ਆਉਂਦੇ ਆ ਤਾਂ ਉਹਨਾਂ ਨਾਲ ਕਰਾਂਗੇ ਜ਼ਰੂਰ ਸਵਾਲ।
ਪਹਿਲਾਂ ਰੇਸ਼ੋ ਕਿੰਨੀ ਕੁ ਸੀਗੀ ਜੀ?
ਤੇ ਪਹਿਲਾਂ ਤਾਂ ਕਦੀ ਕਰਾ ਕਦੀ ਸੁਣਿਆ ਹੀ ਨਹੀਂ ਸੀ।
ਕਦੀ ਹੁੰਦਾ ਸੀ, ਹੁਣ ਆਫੀਸਰ ਜਾਂਦੇ ਆ।
ਅੱਛਾ, ਐਨਕਾਊਂਟਰਸ ਇੰਨੇ ਹੋ ਰਿਹਾ ਕਿ ਜਿਹੜੇ ਨਸ਼ੇ ਨੂੰ ਲੈ ਕੇ ਸਮਗਲਿੰਗ, ਉਹਦੇ ਬਾਰੇ ਚਰਚਾ ਹੋ ਰਹੀ, ਕੀ ਉਹ ਘਟੀ ਹੈ ਕਿ ਉੱਥੇ ਹੀ ਆ? ਉਹਦਾ ਲੈਵਲ ਵਧਿਆ ਕਿ ਘਟਿਆ ਜੀ?
ਦੇਖੋ ਦੇਖੋ ਇਦਾਂ ਹੈ, ਜਿਹੜਾ ਨਸ਼ੇ ਦੀਆਂ ਖੇਪਸ ਬੜੀਆਂ ਬੜੀਆਂ ਫੜੀਆਂ ਤਾਂ ਜਾ ਰਹੀਆਂ, ਪਰ ਦੇਖੋ ਅਸਲੀ ਤਾਂ ਗੱਲ ਆ ਕਿ ਡਿਮਾਂਡ ਐਂਡ ਸਪਲਾਈ ਦਾ ਮਾਮਲਾ ਆ ਕਿ ਹਾਂ ਡਿਸਮੈਂਟਲ ਨਹੀਂ ਹੋ ਰਿਹਾ, ਕਿ ਇਧਰੋਂ ਡਿਮਾਂਡ ਵੀ ਘਟਣੀ ਚਾਹੀਦੀ ਆ।
ਜੀ, ਉਹ ਡਿਸਮੈਂਟਲ ਨਹੀਂ ਹੋ ਪਾ ਰਿਹਾ।
ਸ- ਸਮਾਜ 'ਚ ਜੇ ਡਿਮਾਂਡ ਰਹੇਗੀ ਨਸ਼ੇ ਦੀ ਤਾਂ ਨਸ਼ਾ ਆਂਦਾ ਵੀ ਰਹੇਗਾ। ਇਹ ਸਾਨੂੰ ਸੋਸ਼ਲ ਸਾਡਾ ਸਿਸਟਮ ਇਦਾਂ ਦਾ ਹੈ, ਉੱਤੇ ਕੰਮ ਕਰਨ ਦੀ ਲੋੜ ਆ ਜ਼ਿਆਦਾ। ਪੁਲਿਸ ਦਾ ਰੋਲ ਤਾਂ ਮੇਰਾ ਖਿਆਲ ਬਾਅਦ ਚ ਆਉਂਦਾ।
ਗੈਂਗਸਟਰਵਾਦ ਜਿਹੜਾ ਹੈ ਦੁਆਬੇ 'ਚ ਪਹਿਲਾਂ ਕਦੀ ਇੰਨਾ ਨਹੀਂ ਸੀ ਦੇਖਿਆ ਜਿੰਨਾ ਹੁਣ ਲੋਕਾਂ ਦੇ ਅੰਦਰ ਸਹਿਮ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ।
ਬਿਲਕੁਲ ਬਿਲਕੁਲ ਹਾਂ, ਗੈਂਗਸਟਰ ਦਾ ਇਹ ਜ਼ਰੂਰ ਦੇ- ਦੇਖਣ ਚ ਆਇਆ ਪਿਛਲੇ ਦੋ ਚਾਰ ਪੰਜ ਸਾਲ ਤੋਂ ਕਿ ਨਵਾਂ ਸ਼ਹਿਰ ਦੇ ਵਿੱਚ ਜਾਂ ਆਪਣੇ ਦੁਆਬੇ ਦੇ ਵਿੱਚ ਜਿਹੜਾ ਕਲਚਰ ਸੀਗਾ, ਉਹ ਗਰੁੱਪਸ ਦਾ ਕਲਚਰ ਜ਼ਰੂਰ ਸੀਗਾ, ਗਰੁੱਪ ਐਕਟਿਵ ਜ਼ਰੂਰ ਸੀ, ਪਰ ਗੈਂਗਵਾਰ ਕਦੀ ਨਹੀਂ ਸੀ ਹੋਈ।
ਜੀ ਜੀ ਜੀ
ਹੁਣ ਆਪਾਂ ਇੱਕ ਤਾਂ ਇੱਕ ਜਿਹੜਾ ਮੈਂ ਦੇਖੋ ਜਿਹੜਾ ਇਹਨਾਂ ਨੂੰ ਵੈਸਟਰਨ ਕੰਟਰੀਜ਼ ਦੇ ਵਿੱਚ ਸ਼ੈਲਟਰ ਮਿਲ ਰਿਹਾ ਗੈਂਗਸ ਨੂੰ, ਗੈਂਗਸਟਰਸ ਨੂੰ, ਉਹ ਇਹਦਾ ਮੇਜਰ ਕਾਰਨ ਆ।
ਜੀ ਜੀ
ਔਰ ਮੇਰਾ ਆਪਣਾ ਮੰਨਣਾ ਹੈ ਕਿ ਸਰਕਾਰਾਂ ਨੂੰ ਇਸ ਇਸ਼ੂ ਤੇ ਬੜਾ ਹੀ ਸਟ੍ਰਿਕਟ ਐਕਸ਼ਨ ਲੈਣਾ ਚਾਹੀਦਾ ਕਿ ਬਾਹਰ ਜਾ ਕੇ ਜਿਹੜਾ ਇਦਾਂ ਆਪਰੇਟ ਨਾ ਕਰ ਸਕਣ।
ਹੂੰ ਆਪਣੇ ਸ਼ਹਿਰ 'ਚ ਤਾਂ ਗ੍ਰਨੇਡ ਹਮਲੇ ਵੀ ਹੋ ਗਏ ਜੀ।
ਆ ਮੈਂ ਉਹ ਕਹਿੰਦਾ ਉਹ ਸਾਰਾ ਬਾਹਰ ਹੀ ਹੋ ਰਿਹਾ, ਔਰ ਫਿਰ ਪੁਲਿਸ ਦੀ ਜਿਹੜੀ ਇਨਵੈਸਟੀਗੇਸ਼ਨ ਆ ਉਹ ਇੱਕ ਅ, ਕਹਿ ਲਓ ਵੀ ਲੈਵਲ ਤੇ ਜਾ ਕੇ ਫਿਰ ਰੁਕ ਜਾਂਦੀ, ਕਿਉਂਕਿ ਜ਼ਿਆਦਾ ਐਂਗਲ ਆ ਜਾਂਦਾ ਕਿ ਇਹ ਕੈਨੇਡਾ ਤੋਂ ਸੀਗਾ ਆਪਰੇਟ ਹੋ ਰਿਹਾ ਜਾਂ ਅਮਰੀਕਾ ਤੋਂ ਹੋ ਰਿਹਾ, ਫਿਰ ਉਹ ਅਸਲੀ ਬੰਦਾ ਤਾਂ ਹੱਥ ਆਉਂਦਾ ਹੀ ਨਹੀਂ।
ਨਹੀਂ, ਪਰ ਲੋਕ ਕਹਿੰਦੇ ਸੀ ਹਰ ਕਹਾਣੀ ਤੇ ਭਰੋਸਾ ਕਿਵੇਂ ਕਰ ਲਈਏ, ਕਿਉਂਕਿ ਲੋਕ ਕਹਿੰਦੇ ਕਿ ਹਰ ਕਹਾਣੀ ਤੇ ਭਰੋਸਾ ਕਰਨਾ ਔਖਾ।
ਨਹੀਂ, ਉਹ ਠੀਕ ਹੈ ਤੁਹਾਡੀ ਗੱਲ ਵੀ ਲੋਕ ਤਾਂ ਫਿਰ ਦੇਖੋ ਲੋਕਾਂ ਦਾ ਇਦਾਂ ਹੈ ਕਿ ਜੋ ਨੈਰੇਟਿਵ ਬਣਦਾ ਆ ਉਹ ਨੈਰੇਟਿਵ ਨੂੰ ਤੋੜਨਾ ਵੀ ਸਰਕਾਰਾਂ ਔਰ ਪੁਲਿਸ ਦਾ ਕੰਮ ਆ, ਕਿ ਪ੍ਰਸ਼ਾਸਨ ਦੀ ਇਹ ਨਾਕਾਮੀ ਆ ਜੇ ਇਹ ਲੋਕੀ ਸੋਚਣ ਲੱਗ ਪਏ ਪ- ਪ੍ਰਸ਼ਾਸਨ ਨੈਰੇਟਿਵ ਤੋੜਨ ਚ ਨਾਕਾਮ ਰਿਹਾ ਹੈ, ਪੁਲਿਸ ਨੂੰ ਵੀ ਔਰ ਸਿਵਲ ਪ੍ਰਸ਼ਾਸਨ ਨੂੰ ਵੀ ਜਾਂ ਸਰਕਾਰ।
ਹੂੰ ਪ੍ਰਸ਼ਾਸਨ ਦਾ ਹੀ ਕੰਮ ਨੈਰੇਟਿਵ ਬਣ ਰਿਹਾ ਜੀ। ਸਿਰਫ ਗਿਣਤੀ ਵਧਾ ਦਿੱਤੀ, ਅਸੀਂ ਇੰਨੇ ਸੈਮੀਨਾਰ ਲਗਾ ਦਿੱਤੇ ਜਾਂ ਇੰਨੇ ਲੋਕਾਂ ਨੂੰ ਅਸੀਂ ਡੀ ਐਡਿਕਸ਼ਨ ਸੈਂਟਰਾਂ ਵਿੱਚ ਭੇਜ ਦਿੱਤਾ, ਜਦ ਕਿ ਨਾਲ ਦੀ ਨਾਲ ਇਹ ਵੀ ਹੋਣਾ ਚਾਹੀਦਾ ਕਿ ਜੀ
ਹਾਂ, ਬਿਲਕੁਲ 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 ਬਿਲਕੁਲ। ਪਿਛਲੇ ਦੋ ਸਾਲ ਦੇ ਵਿੱਚ Nawanshahr ਪੁਲਿਸ ਨੇ ਬਹੁਤ ਵੱਡੀਆਂ ਵੱਡੀਆਂ ਖੇਪਾਂ ਫੜੀਆਂ ਅਫੀਮ ਦੀਆਂ, ਅਚੀਵਮੈਂਟਸ ਕਹ ਲਓ, ਖੇਪਾਂ ਫੜੀਆਂ।
ਹੂੰ ਅਚੀਵਮੈਂਟ ਅਚੀਵਮੈਂਟਸ ਨੇ ਜੀ।
ਪਰ ਦੂਜੀ ਗੱਲ ਇਹ ਵੀ ਆ ਵੀ ਕਿਆ ਇੰਨੀ ਡਿਮਾਂਡ ਹੋ ਗਈ ਨਵਾਂ ਸ਼ਹਿਰ 'ਚ?
ਹੂੰ ਦੋ ਐਂਗਲ ਨੇ।
ਦੋ ਹੀ ਐਂਗਲ ਨੇ ਵੀ ਉਹ ਡਿਮਾਂਡ ਕਿਉਂ ਹੋਈ ਆ, ਇਹਦੇ ਪਾਸੇ ਵੀ ਦੇਖਣਾ ਚਾਹੀਦਾ, ਸੋਸ਼ਲ ਐਂਗਲ ਨੂੰ ਵੀ ਦੇਖਣਾ ਚਾਹੀਦਾ ਕਿ ਇਹ ਨਸ਼ੇ ਕਿੱਦਾਂ ਬੰਦ ਹੋ ਸਕਦੇ ਆ।
ਹੂੰ ਹੂੰ
ਕੱਲਾ ਸਪਲਾਈ ਐਂਗਲ ਔਰ ਸੋਸ਼ਲ ਐਂਗਲ ਤੇ ਵੀ, ਡਿਮਾਂਡ ਐਂਗਲ ਤੇ ਵੀ ਕੰਮ ਕਰਨਾ ਚਾਹੀਦਾ ਪੁਲਿਸ ਨੂੰ ਵੀ ਔਰ ਬਾਕੀ ਐਡਮਿਨਿਸਟ੍ਰੇਸ਼ਨ ਨੂੰ।
ਜੀ।
ਮੇਰਾ ਤਾਂ ਇਹੀ ਮੰਨਣਾ ਹੈ।
ਤੇ ਹੁਣ ਕਦੋਂ ਕੁ ਤੱਕ ਆਉਣਗੇ ਜੀ ਅਫੀਸ਼ੀਅਲਸ, ਕੋਈ ਹੈ ਅੰਦਾਜ਼ਾ
ਦੇਖੋ, ਮੈਨੂੰ ਤਾਂ ਉਦੋਂ ਪੰਜ ਸੱਤ ਮਿੰਟ ਕਹਿ ਗਏ ਸੀ, ਪਰ ਹੁਣ ਦੇਖੋ ਕਦੋਂ ਆਉਂਦੇ ਆ। ਕੋਈ ਗੱਲ ਨਹੀਂ, ਵੇਟ ਕਰਦੇ ਆ, ਫਿਲਹਾਲ ਤਾਂ ਵੇਟ ਕਰਾਂਗੇ।
ਜੀ? ਜੀ, ਤੇ ਜਿਹੜੇ ਪਬਲਿਕ ਦੇਖ ਰਹੀ ਹੈ ਜੀ।
ਓਕੇ, ਦੇਖ। ਹਾਂਜੀ ਹਾਂਜੀ
ਅੱਛਾ, ਬੜੀ ਵਾਰ ਸਾਡੇ ਤੇ ਵੀ ਸਵਾਲ ਹੋ ਜਾਂਦਾ ਕਿ ਮੀਡੀਆ ਬੜਾ ਐਕਟਿਵ ਹੈ, ਪਹੁੰਚ ਜਾਂਦਾ, ਪਰ ਜਦੋਂ ਆਪਣੀ ਵੀ ਬੜੀ ਵਾਰ ਚਰਚਾ ਹੁੰਦੀ ਹੈ, ਅੱਜ ਕੱਲ ਤਾਂ ਹਰ ਇੱਕ ਦੀ ਜੇਬ 'ਚ ਦੋ ਦੋ ਮੀਡੀਆ ਪਏ ਜੀ, ਹਰ ਇੱਕ ਹਰ ਕੋਈ ਵੀਡੀਓ ਵਾਇਰਲ ਮਤਲਬ ਪੋਸਟ ਕਰਦਾ ਜੀ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਦੇਖੋ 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 ਦੋ ਚੀਜ਼ਾਂ ਹੋ ਗਈਆਂ।
ਜੀ
ਪਹਿਲਾਂ ਜਦ ਆਪਾਂ ਨਵੀਂ ਨਵਾਂ ਪੱਤਰਕਾਰੀ ਦੇ ਲੋਕ ਆਉਂਦੇ ਸੀ ਫੀਲਡ 'ਚ, ਜੇ ਸੋਰਸ ਕੋ ਕੋਈ ਖਬਰ ਹੁੰਦੀ ਸੀ ਨਾ, ਤਾਂ ਉਹਨੂੰ ਪੱਤਰਕਾਰ ਤੱਕ ਪਹੁੰਚਾਉਣਾ ਵੀ ਔਖਾ ਹੁੰਦਾ ਸੀ, ਕਿਉਂਕਿ ਲੈਂਡਲਾਈਨ ਤੇ ਕਿੱਥੇ ਦੱਸਣਾ ਪੱਤਰਕਾਰ ਨੂੰ, ਪੱਤਰਕਾਰ ਉੱਥੇ ਹੈਗਾ ਕਿ ਨਹੀਂ ਹੈਗਾ।
ਜੀ
ਹੁਣ ਤਾਂ ਉਹਦੀ ਜੇਬ 'ਚ ਵੀ ਫੋਨ ਆ, ਉਹ ਫੋਨ ਕਰਕੇ ਕਹਿ ਦਿੰਦਾ, ਸਰ ਇੱਥੇ ਆਹ ਗੱਲ ਹੋ ਗਈ ਜੀ, ਅਸੀਂ ਪਹੁੰਚ ਜਾਂਦੇ, ਸਾਡੇ ਕੋਲ ਵੀ ਜੇਬ 'ਚ ਹੀ ਹੁੰਦਾ ਫੋਨ,
ਔਰ ਹਰ ਬੰਦਾ ਆਪਣੇ ਇੰਸਟਾਗ੍ਰਾਮ, ਫੇਸਬੁੱਕ ਤੇ ਆਪ ਹੀ ਅਪਲੋਡ ਕਰ ਦਿੰਦਾ ਜੀ।
ਆਪ ਵੀ ਅਪਲੋਡ ਕਰ ਦਿੰਦਾ। ਇਸ ਕਰਕੇ ਇਨਫੋਰਮੇਸ਼ਨ ਦਾ ਕਹਿੰਦੇ ਨਾ ਵੀ ਜਿਹੜੀ ਇਨਫੋਰਮੇਸ਼ਨ ਟੈਕਨੋਲੋਜੀ ਦਾ ਦੌਰ ਦੌਰ ਆ, ਇਨਫੋਰਮੇਸ਼ਨ ਟਰੈਵਲ ਬਹੁਤ ਤੇਜ਼ੀ ਨਾਲ ਹੁੰਦੀ ਆ, ਤੁਸੀਂ ਇਹਨੂੰ ਹੁਣ ਲੁਕੋ ਨਹੀਂ ਸਕਦੇ।
ਜੀ, ਬਹੁਤ ਤਰੀਕੇ ਨਾਲ ਹੁੰਦੀ ਆ।
ਹੁਣ ਤਾਂ ਹੁਣ ਤਾਂ ਤੁਸੀਂ ਮੈਨੇਜ ਕਰ ਸਕਦੇ ਆ, ਲੁਕੋ ਨਹੀਂ ਸਕਦੇ।
ਹਾਂ ਜੀ, ਬੜੀ ਵਾਰ ਇਦਾਂ ਦਾ ਸਾਡੇ ਤੋਂ ਪਹਿਲਾਂ ਚੀਜ਼ਾਂ ਜਿਹੜੀਆਂ ਹੁੰਦੀਆਂ ਆ, ਆਲਰੇਡੀ ਸੋਸ਼ਲ ਮੀਡੀਆ ਤੇ ਐਗਜ਼ਿਸਟ ਕਰ ਰਹੀਆਂ ਹੁੰਦੀਆਂ, ਟਰੈਵਲ ਕਰ ਰਹੀਆਂ ਹੁੰਦੀਆਂ।
ਹਾਂ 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 ਹੁੰਦੀਆਂ ਹੁੰਦੀਆਂ ਹੁੰਦੀਆਂ, ਬਿਲਕੁਲ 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 ਇਦਾਂ ਹੀ ਆ। ਮੈਂ ਤੁਹਾਨੂੰ ਦੱਸਿਆ ਵੀ ਆਹ ਲੈ ਕੇ ਆਏ ਆ, ਜਦੋਂ ਮੇਰੇ ਖਿਆਲ ਇੱਥੇ ਪਹੁੰਚੇ ਵੀ ਨਹੀਂ ਸੀਗੇ, ਮੇਰੇ ਕੋਲ ਕਿਸੇ ਨੇ ਇਨਫੋਰਮੇਸ਼ਨ ਫੋਨ ਤੇ ਦਿੱਤੀ ਵੀ ਇੱਦਾਂ ਇੱਦਾਂ ਹੋਇਆ ਖਾਨ ਖਾਨਾ, ਉਹਨੂੰ ਸਿਵਲ ਹਸਪੀਟਲ, ਉਹ ਇਹ ਵੀ ਦੱਸ ਰਿਹਾ ਵੀ ਸਿਵਲ ਹਸਪੀਟਲ ਲੈ ਕੇ ਪਹੁੰਚ ਰਹੇ ਆ, ਵੀ ਤੁਸੀਂ ਪਹੁੰਚੋ ਉੱਥੇ।
ਜੀ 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 ਮਤਲਬ ਸੂਤਰ ਤੇਜ਼ ਹੋ ਗਏ।
ਮੈਂ ਇਹੀ ਗੱਲ ਕਰ ਰਿਹਾ ਹੁਣ। ਹਾਂ, ਨਹੀਂ, ਇਨਫੋਰਮੇਸ਼ਨ ਦੱਸਣੀ ਸੌਖੀ ਹੋ ਗਈ, ਸੌਖੀ ਹੋ ਗਈ।
ਹਾਂ, ਸੌਖੀ ਹੋ ਗਈ।
ਜੇ ਮੰਨ ਲਓ ਜੇ ਉਹ ਦੌਰ ਹੁੰਦਾ, ਮੈਂ ਕਿਤੇ ਬਾਹਰ ਸੀਗਾ, ਉਹ ਲੈਂਡਲਾਈਨ ਤੇ ਫੋਨ ਕਰੀ ਵੀ।
Encounter ਜਿਹੜੇ ਪਿਛਲੇ ਪੰਜ ਛੇ ਮਹੀਨੇ 'ਚ ਧੜਾ ਧੜ ਹੋਏ ਆ, ਔਰ ਹਰ ਇੱਕ ਐਂਗਲ ਦੀ ਗੱਲ ਕੀਤੀ ਉਹਨਾਂ ਨੇ ਕਿ ਜੇ ਵੱਡੀਆਂ ਖੇਪਾਂ ਫੜੀਆਂ ਗਈਆਂ ਉਹ ਅਚੀਵਮੈਂਟ ਹੈ, ਪਰ ਕੀ ਇੰਨੀ ਡਿਮਾਂਡ ਵੀ ਵੱਧ ਗਈ ਹੈ Nawanshahr ਏਰੀਆ ਵਿੱਚ। ਗ੍ਰਨੇਡ ਹਮਲੇ ਬਾਰੇ ਵੀ ਅਸੀਂ ਗੱਲਬਾਤ ਕੀਤੀ ਹੈ, ਨਾਲ ਦੀ ਨਾਲ ਇਹ ਵੀ ਚਰਚਾ ਹੋਈ ਹੈ। ਹਾਂਜੀ ਬਾਈ ਜੀ। ਅੱਛਾ ਜੀ, ਨਾਲ ਦੀ ਨਾਲ ਇਹਨਾਂ ਗੱਲਾਂ ਤੇ ਵੀ ਚਰਚਾਵਾਂ ਹੋਈਆਂ ਕਿ ਗੈਂਗਸਟਰਵਾਦ ਪਹਿਲਾਂ ਆਪਣੇ ਏਰੀਆ 'ਚ ਕਦੀ ਇੰਨਾ ਨਹੀਂ ਸੀ, ਮਾੜਾ ਮੋਟਾ ਆਪਸ 'ਚ ਗੈਂਗਾਂ ਖਹਿੰਦੀਆਂ ਸੀ, ਲੇਕਿਨ ਹੁਣ ਗੈਂਗਸਟਰਵਾਦ ਵੀ ਜਿਹੜਾ ਆਪਣੇ ਏਰੀਆ ਵਿੱਚ ਵੱਧਦਾ ਜਾ ਰਿਹਾ। ਤਾਂ ਇਸ ਸਮੇਂ ਵੀ ਅਸੀਂ ਐਮਰਜੈਂਸੀ ਬਲਾਕ ਦੇ ਬਾਹਰ ਖੜੇ ਹਾਂ ਜੀ, ਸਿਵਲ ਹਸਪੀਟਲ ਵਿਖੇ, ਜ਼ਿਲ੍ਹੇ ਦਾ ਹਸਪੀਟਲ ਹੈ, ਔਰ ਜਦੋਂ ਸੀਨੀਅਰ ਅਫੀਸ਼ੀਅਲਸ ਆਉਣਗੇ ਉਦੋਂ ਹੀ ਪਤਾ ਲੱਗੇਗਾ, ਜਦੋਂ ਉਹ ਆਪਣੇ ਵੱਲੋਂ ਫੀਡ ਦੇਣਗੇ, ਆਪਣੇ ਵੱਲੋਂ ਵਰਜਨ ਦੇਣਗੇ, ਉਦੋਂ ਹੀ ਪਤਾ ਲੱਗੇਗਾ ਕਿ ਘਟਨਾ ਐਕਚੁਅਲ ਵਿੱਚ ਹੋਈ ਕੀ ਹੈ। ਕੀ ਜਿਹੜੇ ਇਹ ਅੰਦਰ ਲੋਕ ਮਾਈਨਰ ਓਟੀ ਵਿੱਚ ਜ਼ਖਮੀ ਹਾਲਾਤਾਂ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਹੈ, ਕਿ ਉਹਨਾਂ ਨੇ ਕੋਈ ਪਹਿਲਾਂ ਫਾਇਰ ਕੀਤਾ ਸੀਗਾ, ਕ੍ਰਾਸ ਫਾਇਰਿੰਗ ਵਿੱਚ ਇਦਾਂ ਹੋਈ ਹੈ, ਉਹਨਾਂ ਦੇ ਹਾਲਾਤ ਇਸ ਤਰੀਕੇ ਬਣੇ ਆ, ਕੀ ਕਿਸ ਦੀ ਰੈਕੀ ਕਰ ਰਹੇ ਸੀਗੇ ਜਾਂ ਪਿੱਛੇ ਕੁੰਡੀ ਹੈ, ਕਿ ਅਸਲ ਸੱਚਾਈ ਕੀ ਹੈ, ਕਹਾਣੀ ਹੈ ਕੀ, ਉਹ ਜਦੋਂ ਸੀਨੀਅਰ ਅਫੀਸ਼ੀਅਲਸ ਆਉਣਗੇ, ਜਦੋਂ ਆਪਣਾ ਵਰਜਨ ਦੇਣਗੇ, ਉਦੋਂ ਹੀ ਪਤਾ ਲੱਗੇਗਾ। ਫਿਲਹਾਲ ਇੱਥੇ ਬਲੱਡ ਜਿਹੜਾ ਆ ਉਹ ਫਰਸ਼ ਤੇ ਡੁੱਲਿਆ ਹੋਇਆ ਨਜ਼ਰ ਆ ਰਿਹਾ, ਪਰ ਅਸੀਂ ਸੈਂਸਿਟਿਵ ਇਸ਼ੂ ਕਰਕੇ ਦਿਖਾ ਨਹੀਂ ਸਕਦੇ। ਔਰ ਸਾਡੇ ਨਾਲ ਦੀ ਨਾਲ ਪੂਰਾ ਸ਼ਹਿਰ, ਜਿਹੜੇ ਲੋਕ ਇੱਥੇ ਮੌਜੂਦ ਹੈ, ਉਹ ਜਾਣਨਾ ਚਾਹੁੰਦੇ ਆ ਕਿ ਜਿਹੜੇ ਦੋ ਫੱਟੜ ਵਿਅਕਤੀ ਇੱਥੇ ਲਿਆਂਦੇ ਗਏ ਆ, ਇੱਕ ਦੇ ਦੋਨੇ ਗੋਡਿਆਂ ਤੇ ਬੈਂਡੇਜ ਲੱਗੀ ਹੋਈ ਹੈ, ਅੰਦਰ ਜਾ ਕੇ ਮੈਂ ਦੇਖਿਆ ਇੱਕ ਦੇ ਇੱਕ ਗੋਡੇ ਤੇ, ਤਾਂ ਪਿੱਛੇ ਕਹਾਣੀ ਕੀ ਹੈ, ਚੱਲਿਆ ਕੀ, ਕੀ ਸੱਚੀਓ ਜਿਹੜਾ ਖਾਨ ਖਾਨਾ ਪਿੰਡ ਹੈ ਉੱਥੇ ਗੋਲੀ ਚੱਲੀ ਹੈ, ਚੱਲੀ ਹੈ ਤਾਂ ਉਹਦੇ ਪਿੱਛੇ ਕਾਰਨ ਕੀ ਹੈ। ਜਲਦੀ ਜਦੋਂ ਤੱਕ ਜਦੋਂ ਸਾਡੇ ਤੱਕ ਗੱਲ ਅੱਪੜੇਗੀ, ਅਸੀਂ ਤੁਹਾਡੇ ਤੱਕ ਅੱਪੜਦੀ ਕਰ ਦਿਆਂਗੇ। ਬਹੁਤ ਬਹੁਤ ਸ਼ੁਕਰੀਆ।